ਖਾਣਾ ਵਗੈਰਾ ਹੈਗਾ, ਉਹ ਵੀ ਤੁਹਾਡੇ ਪੋਲਿੰਗ ਬੂਥ ਦੇ ਵਿੱਚ ਆਏਗਾ। ਤੁਸੀਂ ਆਪਣੇ ਲੈਵਲ ਤੇ ਕਿਸੇ ਨੂੰ ਕੰਟੈਕਟ ਨਹੀਂ ਕਰਨਾ ਤੇ ਬਿਲਕੁਲ ਨਿਊਟਰਲ ਹੋ ਕੇ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣੀ ਹੈਗੀ ਹੈ। ਇਹ ਬਿਲਕੁਲ ਕਲੀਅਰ ਇੰਸਟਰਕਸ਼ਨ ਹੈਗੀ। ਬਟਾਲਾ ਦੇ ਵਿੱਚ ਜਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਇਲੈਕਸ਼ਨ ਨੇ, ਉਹਦੇ ਲਈ ਸਾਡੀ ਪੂਰੀ ਤਿਆਰੀ ਹੋ ਚੁੱਕੀ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੇ ਟੋਟਲ 435 ਜਿਹੜੇ ਪੋਲਿੰਗ ਬੂਥ ਬਣਦੇ ਆ, ਉਹਦੇ ਵਿੱਚੋਂ 123 ਜਿਹੜੇ ਸੈਂਸਿਟਿਵ ਨੇ ਤੇ 24 ਜਿਹੜੇ ਵੈਰੀ ਸੈਂਸਿਟਿਵ ਹੈਗੇ ਆ। ਅਸੀਂ ਇਹਦੇ ਵਿੱਚ ਅਰੇਂਜਮੈਂਟ ਦੇ ਲਈ ਟੋਟਲ 1800 ਦੀ ਫੋਰਸ ਜਿਹੜੀ ਲਗਾਈ ਹੈ, ਉਹਦੇ ਵਿੱਚ 10 ਜੀਓ ਨੇ ਤੇ ਸਾਰੇ ਐਸਐਚਓ ਸਾਹਿਬਾਨ ਇਹਦੇ ਵਿੱਚ ਹੈਗੇ ਨੇ। ਤੇ 3-4 ਦਿਨਾਂ ਤੋਂ ਜਿਹੜਾ ਅਸੀਂ ਪੂਰਾ ਏਰੀਆ ਡੋਮੀਨੇਟ ਕਰ ਰਹੇ ਹਾਂ, ਸਾਡੇ ਜਿਹੜੇ ਫਲੈਗ ਮਾਰਚ ਵੀ ਚੱਲ ਰਹੇ ਨੇ ਤੇ ਅਸੀਂ ਈਵਨਿੰਗ ਨਾਕਾਬੰਦੀ ਵੀ ਕਰ ਰਹੇ ਹੈਗੇ ਹਾਂ ਤੇ ਅਸੀਂ ਪੂਰਾ ਇਨਸ਼ੋਰ ਕਰਦੇ ਹਾਂ ਕਿ ਕੱਲ੍ਹ ਦੇ ਦਿਨ ਅਸੀਂ ਪੂਰਾ ਪੀਸਫੁਲ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ।
ਸਰ, ਵੇਖਣ ਚ ਆਇਆ ਕਿ ਜਦੋਂ ਤੁਹਾਡੀਆਂ ਸਿਕਿਉਰਿਟੀ ਦੀਆਂ ਪਾਰਟੀਆਂ ਰਹਿੰਦੀਆਂ, ਉਹਨਾਂ ਦੇ ਰਹਿਣ ਦਾ ਪ੍ਰਬੰਧ ਉੱਥੇ ਜਿਹੜਾ ਚੰਗੀ ਤਰ੍ਹਾਂ ਨਹੀਂ ਕੀਤਾ ਜਾਂਦਾ, ਉਹਦੇ ਬਾਰੇ?
ਨਹੀਂ ਜੀ, ਬਿਲਕੁਲ, ਇਹ ਤਾਂ ਦੇਖੋ ਸਾਡੀਆਂ ਇੱਥੇ ਡਿਸਟ੍ਰੀਬਿਊਸ਼ਨ ਹੋ ਰਹੀ ਹੈਗੀ ਹੈ, ਪੋਲਿੰਗ ਪਾਰਟੀ ਨੇ ਇੱਥੋਂ ਹੀ ਜਾਣਾ ਤੇ ਜਿੱਥੇ ਹੋਣੀ ਹੈ ਉੱਥੇ ਹੀ ਉਹਨਾਂ ਦਾ ਰਹਿਣ ਦਾ ਅਰੇਂਜਮੈਂਟ ਹੋਏਗਾ ਤੇ ਅਸੀਂ ਬਿਲਕੁਲ ਟੱਚ ਹੈਗੇ ਆ, ਸਾਡੇ ਐਸਐਚਓ ਸਾਹਿਬਾਨ ਵੀ ਮੌਕੇ ਤੇ ਜਾਣਗੇ। ਮੈਂ ਕੁਝ ਜਿਹੜੇ ਬੂਥ ਹੈ ਉਹ ਅੱਜ ਆਪ ਵਿਜ਼ਿਟ ਕਰਾਂਗਾ ਕਿ ਸਾਰਾ ਅਰੇਂਜਮੈਂਟ ਚੰਗੀ ਤਰ੍ਹਾਂ ਹੋਵੇ।
ਸਰ, ਆਪਣੇ ਮੁਲਾਜ਼ਮ ਲੈ ਕੇ ਮੀਟਿੰਗ ਕੀਤੀ ਹੈ, ਉਸ ਬਾਰੇ ਮੁਲਾਜ਼ਮ ਕੀ?
ਦੇਖੋ ਜੀ, ਮੁਲਾਜ਼ਮਾਂ ਨੂੰ ਅਸੀਂ ਜਿਹੜੀਆਂ ਹੈਗੀਆਂ ਪੂਰੀਆਂ ਕਲੀਅਰ ਇੰਸਟਰਕਸ਼ਨ ਦਿੱਤੀਆਂ ਕਿ ਬਿਲਕੁਲ ਨਿਊਟਰਲ ਹੋ ਕੇ ਪੂਰੇ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਣੇ ਹੈਗੇ। ਉਹਦੇ ਵਿੱਚ ਇਹੀ ਹਦਾਇਤਾਂ ਹੁੰਦੀਆਂ ਕਿ ਜਿਹੜਾ ਪੋਲਿੰਗ ਟੈਂਟ ਲੱਗਣਾ ਹੈਗਾ ਉਹ 200 ਮੀਟਰ ਦੇ ਘੇਰੇ ਤੋਂ ਬਾਹਰ ਲੱਗੇ, ਹੋਰ ਕਿ ਕਿਹੜੇ ਵਿਅਕਤੀ ਜੇ ਕੋਈ ਨਾਲ ਕੋਈ ਵੈਪਨ ਨਾਲ ਆਂਦਾ ਹੈਗਾ ਉਹ ਅੰਦਰ ਨਹੀਂ ਅਲਾਉਡ ਹੈਗਾ, ਕੋਈ ਮੋਬਾਈਲ ਵਗੈਰਾ ਅੰਦਰ ਨਾ ਲੈ ਕੇ ਜਾਣ ਤੇ ਜਦੋਂ ਪ੍ਰੀਜ਼ਾਈਡਿੰਗ ਅਫਸਰ ਉਹਨਾਂ ਨੂੰ ਬੁਲਾਉਂਦਾ ਹੈ ਤਾਂ ਹੀ ਜਿਹੜਾ ਸਾਡਾ ਪੁਲਿਸ ਪਰਸਨਲ ਹੈ ਉਹ ਅੰਦਰ ਜਾਵੇ, ਅਦਰਵਾਈਜ਼ ਉਹ ਅੰਦਰ ਨਾ ਜਾਵੇ।
ਸਰ, ਜਿਹੜੇ ਵੋਟਰ ਆ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਅਸੀਂ ਅਪੀਲ ਕਰਨਾ ਚਾਹਾਂਗੇ ਜੀ, ਆਪਣੀ ਵੋਟ ਦਾ ਇਸਤੇਮਾਲ ਕਰੋ ਤੇ ਬਿਲਕੁਲ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ। ਸਾਡੀ ਪੂਰੀ ਪੂਰੀ ਪੁਲਿਸ ਫੋਰਸ ਜਿਹੜੀ ਮੌਜੂਦ ਹੈਗੀ ਆ, ਅਸੀਂ ਇਨਸ਼ੋਰ ਕਰਾਂਗੇ ਕਿ ਇਲੈਕਸ਼ਨ ਪੂਰੇ ਪੀਸਫੁਲ ਹੋ।
ਸਰ, ਪੋਲਿੰਗ ਬੂਥ ਕਿੰਨੀ ਕੁ ਦੂਰੀ ਤੇ ਲੱਗਣਗੇ?
ਹਾਂਜੀ?
ਪੋਲਿੰਗ ਬੂਥ ਜਿਹੜੇ ਲੱਗਣੇ ਆ, ਉਹ ਕਿੰਨੀ ਕੁ ਦੂਰੀ ਤੇ?
ਪੋਲਿੰਗ ਟੈਂਟ ਜਿਹੜੇ ਲੱਗਣੇ ਆ ਜੀ, ਉਹ 200 ਮੀਟਰ ਤੋਂ ਬਾਹਰ ਲੱਗਣ।